ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Libaas a Khass ਤੇ। ਅੱਜ ਆਪਣੇ ਕੋਲੇ ਕਾਟਨ ਦੇ ਸੂਟ ਆਏ ਆ, ਮਿਕਸ ਐਂਡ ਮੈਚ ਕਾਟਨ ਦੇ ਸੂਟ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਇਹ ਸਾਡੇ ਤੋਂ ਆਰਡਰ ਕਰਕੇ ਲੈ ਸਕਦੇ ਹੋ। ਪ੍ਰਿੰਟ ਸ਼ਰਟ ਰਹੂਗੀ, ਪਲੇਨ ਬਾਟਮ ਰਹੂਗੀ। ਬਾਟਮ ਤੇ ਤੁਸੀਂ ਕੋਈ ਵੀ ਸਾਡੇ ਤੋਂ ਡਿਜ਼ਾਈਨ ਕਰਾ ਸਕਦੇ ਹੋ, ਲੇਸ ਦਾ ਡਿਜ਼ਾਈਨ ਕਰਾ ਸਕਦੇ ਹੋ, ਉਹਦੇ ਉੱਪਰ ਵਰਕ ਕਰਾ ਸਕਦੇ ਹੋ। ਦੁਪੱਟਾ ਰੈਡੀ ਹੋ ਜਾਏਗਾ। ਜੇ ਤੁਸੀਂ ਐਜ਼ it is ਲੈਣੇ ਆ ਤਾਂ ਉੱਦਾਂ ਵੀ ਮਿਲ ਜਾਣਗੇ। ਤੁਸੀਂ ਸਾਨੂੰ ਫੋਟੋ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਫਸਟ ਸੂਟ ਆਪਾਂ ਇਹਦੇ ਵਿੱਚੋਂ ਰੈਡੀ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਮਿਕਸ ਐਂਡ ਮੈਚ ਕਲਰ ਆ, ਪਿੰਕ, ਯੈਲੋ ਔਰ ਔਰੇਂਜ। ਬਹੁਤ ਸੋਹਣੀ ਆਪਾਂ ਇਹਦੇ ਉੱਪਰ ਘੇਰੇ ਉੱਪਰ ਲੇਸ ਦਿੱਤੀ ਆ, ਫਿਨਿਸ਼ਿੰਗ ਨਾਲ, ਵਰਕ ਨਾਲ ਆਪਾਂ ਲੇਸ ਅਟੈਚ ਕੀਤੀ ਹੈ ਇਹਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਨੀਚੋਂ ਫਿਨਿਸ਼ਿੰਗ ਚੈੱਕ ਕਰੋ। ਨੀਚੇ ਵੀ ਆਪਾਂ ਲੇਸ ਦਿੱਤੀ ਆ, ਉੱਪਰ ਆਪਾਂ ਕਲੀਆਂ ਦਿੱਤੀਆਂ ਨੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ। ਨੈਕ ਲਾਈਨ ਦੇਖ ਸਕਦੇ ਹੋ ਤੁਸੀਂ। ਬਾਜੂ ਤੇ ਆਪਾਂ ਫਲਾਰ ਨੂੰ ਪੈਚ ਨਾਲ ਦਿੱਤਾ ਹੋਇਆ। ਬਹੁਤ ਸੋਹਣਾ ਸੂਟ ਬਣਿਆ ਇਹ। ਔਰ ਇਹਦੀ ਸਲਵਾਰ ਤੇ ਵੀ ਔਰਗੰਜਾ ਦਾ ਡਿਜ਼ਾਈਨ ਦਿੱਤਾ ਆਪਾਂ। ਦੁਪੱਟਾ ਇਹਦੇ ਨਾਲ ਮਲਮਲ ਕਾਟਨ ਦਾ ਦੁਪੱਟਾ, ਚਿਕਨ ਦਾ ਜਾਲ ਬਣਿਆ ਹੋਇਆ ਉੱਪਰ। ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟਾ, ਫੁੱਲ ਲੈਂਥ ਦੁਪੱਟਾ ਹੈ ਇਹ। ਬਹੁਤ ਸੋਹਣਾ ਮਲਮਲ ਕਾਟਨ ਦਾ ਦੁਪੱਟਾ ਹੈ ਇਹ। ਫੋਰ ਸਾਈਡ ਲੇਸ ਦਿੱਤੀ ਹੈ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਦੇਖੋ ਤੁਸੀਂ ਸੂਟ ਰੈਡੀ ਹੋਇਆ। ਇੱਦਾਂ ਤੁਸੀਂ ਸਾਡੇ ਤੋਂ ਹੋਰ ਪ੍ਰਿੰਟ ਤੇ ਵੀ ਰੈਡੀ ਕਰਵਾ ਸਕਦੇ ਹੋ। ਅੱਗੇ ਆਪਣੇ ਕੋਲੇ ਕਾਟਨ ਦੇ ਮੈਚਿੰਗ ਸੂਟ ਆ, ਬਲੈਕ ਪੀਚ, ਬਹੁਤ ਸੋਹਣਾ ਫੈਬਰਿਕ ਹੈ ਇਹਦਾ, ਰੈੱਡ ਵਾਈਟ।
ਇਹ ਸਾਡੇ ਤੋਂ ਤੁਸੀਂ ਇੱਦਾਂ ਵੀ ਆਰਡਰ ਕਰਕੇ ਲੈ ਸਕਦੇ ਹੋ। ਬਹੁਤ ਸੋਹਣਾ ਮੋਰ ਪੰਖੀ ਆਫ ਵਾਈਟ ਪ੍ਰਿੰਟ ਸ਼ਰਟ ਆ। ਬਹੁਤ ਸੋਹਣਾ ਆਫ ਵਾਈਟ ਵਿੱਚ ਮਹਿੰਦੀ ਪ੍ਰਿੰਟ ਆ। ਬਹੁਤ ਸੋਹਣਾ ਫੈਬਰਿਕ ਹੈਗਾ। ਇਹ ਆਲ ਓਵਰ ਵੀ ਮਿਲ ਜੇਗਾ ਔਰ ਮੈਚਿੰਗ ਵੀ ਮਿਲ ਜੇਗਾ। ਬਲੂ ਬੇਸ ਹੈ ਇਹਦਾ। ਮਲਟੀ ਕਲਰ ਜਿਓਮੈਟਰੀਕਲ ਡਿਜ਼ਾਈਨ ਇਹਦੀ ਮੈਚਿੰਗ ਹੈ ਇਹ। ਆਫ ਵਾਈਟ ਔਰ ਇਹਦੇ ਵਿੱਚ ਬਰਾਊਨ ਚ ਪ੍ਰਿੰਟ ਆ। ਇਹ ਸਾਡੇ ਤੋਂ ਤੁਸੀਂ ਆਰਡਰ ਕਰਕੇ ਲੈ ਸਕਦੇ ਹੋ। ਵੀਡੀਓ ਵਾਚਿੰਗ ਲਈ thank you.